ਇਸ ਟਾਈਮ ਤੁਸੀਂ ਪੂਰਾ ਦੇਖ ਰਹੇ ਹੋ, ਪੂਰਾ ਜਿਹੜਾ ਪੰਜਾਬ ਡੁੱਬਿਆ ਸੀ, ਜਿਹੜਾ ਬਹੁਤ ਵੱਡੀਆਂ ਜਿਹੜੀਆਂ ਰਾਹਤ ਸਮੱਗਰੀ ਜਿਹੜੀ ਜਿਵੇਂ ਕਿ ਬਾਬਾ ਜੀ ਹੁਣੀ ਲੈ ਕੇ ਆਏ ਜਾਂ ਹੋਰ NGO ਲੈ ਕੇ ਆਉਂਦੇ, ਕੀ ਕਾਰਨ ਸੀ ਜਿਹੜਾ ਟੁੱਟਣ ਦਾ? ਆਪਾਂ ਦਿਖਾਈਏ ਤੁਹਾਨੂੰ ਉਹ ਬੰਨ, ਔਰ ਇਹ ਬੰਨ ਦਾ ਜਿਹੜਾ ਟੁੱਟਣ ਦਾ ਕਾਰਨ ਸੀ ਜਿਹੜਾ ਉਹੀ ਪੂਰਾ ਪੰਜਾਬ ਗੁਰਦਾਸਪੁਰ ਜਿਹੜਾ ਡੇਰਾ ਬਾਬਾ ਨਾਨਕ ਨੂੰ ਜਿਹੜਾ ਡੁਬੋਂਦਾ ਹੈ ਇਹ ਰਵੀ ਦਰਿਆ। ਅੱਜ ਬਾਬਾ ਜੀ ਹੁਣੀ ਰੋਪੜ ਤੋਂ ਵਿਸ਼ੇਸ਼ ਸਮੱਗਰੀ ਲੈ ਕੇ ਪਹੁੰਚੇ ਆ ਔਰ ਹੋਰ ਸੰਸਥਾਵਾਂ ਜਿਹੜੀਆਂ ਪਹੁੰਚੀਆਂ। ਬਾਬਾ ਜੀ, ਕਿਵੇਂ ਦੇਖ ਰਹੇ ਹੋ ਜਜ਼ਬਾ, ਕਿਵੇਂ ਦੇਖ ਰਹੇ ਹੋ ਮੁੰਡਿਆਂ ਦਾ? ਤੁਸੀਂ ਦੇਖੋ ਪੂਰੇ ਪਾਣੀ ਦੇ ਵਿੱਚ ਡੁੱਬੇ ਹੋਏ ਆ। ਇਹ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਉਹ ਕਿਤੇ ਨਾ ਕਿਤੇ ਬਹੁਤ ਵੱਡਾ ਸਾਬਤ ਜਿਹੜਾ ਥੰਮ ਲੈ ਕੇ ਖੜੇ ਹੋ ਰਹੇ। ਇਹਨਾਂ ਨੂੰ ਕੀ ਕਹਿਣਾ ਤੁਹਾਡੇ?
ਦੇਖੋ, ਇੱਕ ਕਹਾਵਤ ਹੈ, ਪੰਜਾਬ ਦੇ ਜੰਮਿਆਂ ਲਈ ਨਿੱਤ ਮੁਹਿੰਮਾਂ। ਉਸ ਮੁਹਿੰਮਾਂ ਵਿੱਚੋਂ ਇਹ ਮੁਹਿੰਮ ਆ ਇੱਕ ਕਿ ਇਸ ਕਰਕੇ ਜਿਹੜੇ ਕੰਮ ਕਿਸੇ ਤੋਂ ਨਾ ਹੋਣ, ਉਹ ਫਿਰ ਪੰਜਾਬ ਜਿਹੜੇ ਨੌਜਵਾਨ ਉਹ ਕਰ ਸਕਦੇ ਆ। ਅੱਗੇ ਵੀ ਕਰੇ, ਹੁਣ ਵੀ ਕਰ ਰਹੇ ਆ। ਸੋ ਇਹ ਬੰਨ ਤਾਂ ਕੁਛ ਵੀ ਨਹੀਂ ਬਾਬਿਆਂ ਅੱਗੇ, ਬਾਬਿਆਂ ਦੇ ਬੜੇ ਬੜੇ ਪਹਾੜ ਬੰਨ੍ਹ ਤੇ, ਬੜੇ ਬੜੇ ਪੁਲ ਬੰਨ੍ਹ ਤੇ। ਇਸ ਕਰਕੇ ਬੇਨਤੀ ਹੈ ਹੀ ਸਿੱਖ ਸੰਗਤਾਂ ਨੂੰ ਕਿ ਬਾਬਿਆਂ ਦਾ ਭਰਪੂਰ ਸਹਿਯੋਗ ਦੇਣ। ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕ ਨਿੱਕਾ ਲਫ਼ਜ਼, ਭਾਵੇਂ ਥੈਲੇ ਹੋਣ, ਭਾਵੇਂ ਜਾਲ ਹੋਵੇ, ਭਾਵੇਂ ਤੇਲ ਲਈ ਮਾਇਆ ਹੋਵੇ, ਕੁਛ ਵੀ ਹੋਵੇ, ਜੋ ਬਾਬੇ ਕਹਿੰਦੇ ਆ, ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਉਹਨੂੰ ਹਰ ਤਰ੍ਹਾਂ ਦੀ ਮਦਦ ਬਾਬਿਆਂ ਦੀ ਕਰਕੇ ਬੰਨ ਨੂੰ ਪੂਰਾ ਕੀਤਾ ਜਾ ਸਕੇ, ਕਿਉਂਕਿ ਅਜੇ 25 ਦਿਨ ਬਰਸਾਤ ਦੇ ਪਏ ਆ। 30 ਸਤੰਬਰ ਤੱਕ ਜੋ ਬਰਸਾਤ ਗਿਣੀ ਜਾਂਦੀ ਆ, ਜਿਹੜਾ 88 ਦੇ ਵਿੱਚ ਹੜ੍ਹ ਆਇਆ ਸੀ ਉਹ 22 ਤੋਂ ਲੈ ਕੇ 24 26 ਤੱਕ ਤਾਂ ਅਜੇ ਬਰਸਾਤ ਪਈ। ਇਸ ਕਰਕੇ ਜੇ ਪਾਣੀ ਹੋਰ ਆ ਗਿਆ ਤਾਂ ਬਹੁਤ ਵੱਡਾ ਹੋਰ ਨੁਕਸਾਨ ਹੋ ਸਕਦਾ। ਇਸ ਕਰਕੇ ਬੰਨ ਛੇਤੀ ਤੋਂ ਛੇਤੀ ਪੂਰਿਆ ਜਾਣਾ ਚਾਹੀਦਾ। ਸੋ ਮੈਂ ਆਪਣੇ ਵੱਲੋਂ, ਸਾਰੀਆਂ ਸਿੱਖ ਸੰਗਤਾਂ ਵੱਲੋਂ ਪਰਮੇਸ਼ਰ ਅੱਗੇ ਹੀ ਅਰਦਾਸ ਹੈ, ਮਹਾਰਾਜ ਜਗਤ ਬੰਦਾ ਰੱਖ ਆਪਣੀ ਕਿਰਪਾ ਧਾਰ, ਮਹਾਰਾਜ ਕਿਰਪਾ ਕਰੋ, ਇਸ ਜੋ ਸੰਗਤ ਆ ਇਹਨੂੰ ਸੁਖੀ ਵਸਾਓ। ਸੋ ਇਸ ਕਰਕੇ ਬੜੀ ਇਹ ਬੰਦੇ ਜੋ ਹਨ ਸਿੱਖ ਸੰਗਤਾਂ ਬੜੀ ਦਿਆਨਤਦਾਰੀ ਦੇ ਨਾਲ, ਬੜੀ ਬਾਖੂਬੀ ਦੇ ਨਾਲ ਇਸ ਕਾਰਜ ਦੇ ਵਿੱਚ ਲੱਗੇ ਹਨ। ਮਹਾਰਾਜ ਹੋਰ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਅੱਜ ਤੁਸੀਂ ਘੋਨੇਵਾਲ ਦਾ ਪੂਰਾ ਦੌਰਾ ਵੀ ਕੀਤਾ ਹੈ, ਤੁਹਾਨੂੰ ਕੀ ਕੀ ਲੱਗਿਆ ਵੀ ਕਿਹੜੀ ਕਿਹੜੀ ਚੀਜ਼ ਦੀ ਉਰੇ ਲੋੜ ਪੈ ਸਕਦੀ ਹੈ, ਹੋ ਸਕਦੀ ਹੈ ਜੀ ਉਰੇ?
ਇਹ ਤਾਂ ਭਾਈ ਪ੍ਰਦੀਪ ਸਿੰਘ ਨੂੰ ਪਤਾ, ਇਹ ਸਾਡੇ ਨਾਲੋਂ ਜ਼ਿਆਦਾ ਫਿਰਦਾ, ਇਸ ਤਾਂ ਸਮਾਨ ਸਿੱਟ ਜਾਂਦੇ ਇਹਨਾਂ ਕੋਲ, ਇਹੀ ਵਰਤਾਉਂਦੇ, ਇਹਨਾਂ ਨੂੰ ਪਤਾ ਇਸ ਬਾਰੇ।
ਤੇ ਸਾਡੇ ਨਾਲ ਭਾਈ ਪ੍ਰਦੀਪ ਸਿੰਘ ਜੀ, ਜਿਹੜੇ ਕਿ ਬਾਬਾ ਅਵਤਾਰ ਸਿੰਘ ਜੀ ਵੱਲੋਂ ਉਹਨਾਂ ਨੂੰ ਸਮਾਨ ਦਿੱਤਾ ਜਾਂਦਾ। ਇਹ ਮੇਰੇ ਵੀਰ ਹੈ ਜਿਹੜੇ ਕਿ ਉਰੇ ਜਿੱਥੇ ਗੁਰਬਾਣੀ ਦੇ ਨਾਲ ਲੋਕਾਂ ਨੂੰ ਨਿਹਾਲ ਕਰਦੇ ਨੇ, ਉੱਥੇ ਹੀ ਹੜ੍ਹ ਪੀੜਤ ਦੇ ਨਾਲ ਮੋਢੇ ਦੇ ਮੋਢਾ ਲਾ ਕੇ ਨਾਲ ਖੜੇ ਆ। ਇਹਨਾਂ ਵੱਲੋਂ ਹੀ ਬਹੁਤ ਵੱਡੇ, ਜਿਵੇਂ ਕਿ ਪਹਿਲਾਂ 12 ਟਰੱਕ ਜਿਹੜੇ ਆਏ ਸੀ, ਹੁਣ 18 ਟਰੱਕ ਜਿਹੜੇ ਉਰੇ ਪਹੁੰਚੇ ਆ। ਉਹਨਾਂ ਦੀ ਜਿਹੜੀ ਸਪਲਾਈ ਆ, ਭਾਈ ਪ੍ਰਦੀਪ ਸਿੰਘ ਜੀ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਬਾਬਾ ਜੀ ਵੱਲੋਂ, ਔਰ ਉੱਥੇ ਹੀ ਭਾਈ ਪ੍ਰਦੀਪ ਸਿੰਘ ਜੀ ਵੀ ਪੂਰੇ ਦਿਨ ਰਾਤ ਆਪਣੀ ਮਿਹਨਤ ਕਰਦੇ ਨੇ। ਵੀਰ ਜੀ, ਕੀ ਲੱਗਦਾ ਹੈ ਇਹ ਜਿਹੜਾ ਪਹਾੜ ਹੈ, 500 ਮੀਟਰ ਦਾ ਜਿਹੜਾ ਪਹਾੜ ਹੈ, ਨੌਜਵਾਨ ਲੱਗੇ ਹੋਏ, ਬਾਬਾ ਜੀ ਲੱਗੇ, ਕਾਫੀ ਇੰਜੋਏ ਲੱਗੀਆਂ ਹੋਈਆਂ, ਤਾਂ ਇਹ ਕਿੰਨੇ ਕੁ ਦਿਨ ਦਾ ਜਿਹੜਾ ਕੰਮ ਹੈਗਾ ਜੀ?
ਮੈਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਰੋਪੜ ਤੋਂ ਬਹੁਤ ਸਾਰੀਆਂ ਸੰਗਤਾਂ ਨੂੰ ਨਾਲ ਲੈ ਕੇ ਇੱਥੇ ਆਏ ਆ। ਜੋ ਇੱਥੇ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਦੀ ਚੱਲ ਰਹੀ ਆ, ਅਨੇਕਾਂ ਹੀ ਸਿੱਖ ਸੰਗਤਾਂ ਨਾਲ ਸੇਵਾਵਾਂ ਕਰ ਰਹੀਆਂ। ਮਹਾਂਪੁਰਖਾਂ ਨੇ ਆਣ ਕੇ ਸੰਤ ਬਾਬਾ ਅਵਤਾਰ ਸਿੰਘ ਜੀ ਉਹਨਾਂ ਨੇ ਉਹਨਾਂ ਨੂੰ ਤੇਲ ਪਾਣੀ ਜੋਗੀ ਜਿੰਨੀ ਸਰਦੀ ਬਣਦੀ ਮਾਇਆ ਵੀ ਦਿੱਤੀ ਆ, ਔਰ ਹੋਰ ਵੀ ਅੱਗੇ ਅਸੀਂ ਉਹਨਾਂ ਦੀ ਸਹਾਇਤਾ ਕਰਾਂਗੇ ਜਿੰਨੀ ਸਾਡੇ ਕੋਲੋਂ ਹੋ ਸਕਦੀ ਆ। ਮੈਂ ਕੱਲ੍ਹ ਵੀ ਇੱਕ ਬੇਨਤੀ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਹੋਰਾਂ ਨੂੰ ਕੀਤੀ ਸੀਗੀ ਕਿ ਸਾਡੇ ਕੋਲੇ ਇੱਕ ਐਸੇ ਮਹਾਂਪੁਰਖ ਨੇ ਸੰਤ ਬਾਬਾ ਅਵਤਾਰ ਸਿੰਘ ਜੀ, ਇੱਕ ਤਾਂ ਸਾਡਾ ਸਥਾਨ ਦਰਿਆ ਦੇ ਵਿੱਚ ਹੈ ਜੀ, ਔਰ ਦੂਜਾ ਇਹ ਆਪ ਬਹੁਤ ਪੜ੍ਹੇ ਲਿਖੇ ਹੋਣ ਕਰਕੇ ਇੱਕ ਬਹੁਤ ਵੱਡੇ ਇੰਜੀਨੀਅਰ ਲੈਵਲ ਦੇ ਇਹ ਆਪ ਨੇ। ਔਰ ਮੈਂ ਉਹਨਾਂ ਨੂੰ ਕੱਲ੍ਹ ਬੇਨਤੀ ਕੀਤੀ ਸੀ ਕਿ ਕਿਉਂ ਨਾ ਆਪਾਂ ਸੰਤ ਬਾਬਾ ਅਵਤਾਰ ਸਿੰਘ ਜੀ ਨੂੰ ਵੀ ਬੇਨਤੀ ਕਰੀਏ ਕਿ ਇੱਕ ਵਾਰੀ ਜ਼ਰੂਰ ਇਸ ਜਗ੍ਹਾ 'ਤੇ ਆਣ ਕੇ ਆਪ ਮੁਆਇਨਾ ਕਰਨ, ਤਾਂ ਜੋ ਸਾਨੂੰ ਸਾਰਿਆਂ ਨੂੰ ਉਹ ਦੱਸ ਸਕਣ ਕਿ ਕਿੱਦਾਂ ਦਰਿਆ ਨੂੰ ਰੋਕਿਆ ਜਾਂਦਾ, ਕਿਵੇਂ ਦਰਿਆ ਨੂੰ ਬੰਨ੍ਹ ਮਾਰਿਆ ਜਾਂਦਾ। ਜਿੱਥੇ ਮਹਾਂਪੁਰਖ ਆਪ ਲੱਗੇ ਹੋਏ ਹਨ, ਉਹ ਵੇਖੋ ਹੁਣ ਵੀ ਉਹਨਾਂ ਨੂੰ ਦੱਸ ਰਹੇ ਆ ਕਿ ਜਿਹੜਾ ਜਾਲ ਆ ਉਹ ਥੋੜ੍ਹਾ ਬਰੀਕੀ ਨਾਲ ਆਪਾਂ ਬਣਾਈਏ ਤੇ ਜਾਂ ਕਿ ਜੋ ਜਿਹੜੀ ਬੋਰੀ ਆ ਉਹ ਵਿੱਚੋਂ ਨਿਕਲ ਨਾ ਸਕੇ। ਤੁਸੀਂ ਦੇਖੋ, ਕਿਉਂਕਿ ਦਰਿਆ ਵਿੱਚ ਰਹਿਣ ਕਰਕੇ ਉੱਧਰ ਹੜ੍ਹ ਦੀਆਂ ਮਾਰਾਂ ਸਾਨੂੰ ਪੈਂਦੀਆਂ ਰਹਿੰਦੀਆਂ, ਤਾਂ ਕਾਫੀ ਤੌਰ ਤਰੀਕੇ ਇਹਨਾਂ ਦੇ ਕੋਲੋਂ ਹੈਗੇ ਆ ਜੋ ਸਾਨੂੰ ਨੌਜਵਾਨੀ ਨੂੰ ਸਿੱਖਣੇ ਚਾਹੀਦੇ ਆ। ਜਿੱਥੇ ਸੰਤ ਬਾਬੇ ਮਹਾਂਪੁਰਖ ਜਿਹੜੇ ਨੇ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਲੱਗੇ ਹੋਏ ਹਨ, ਉੱਥੇ ਨਾਲ ਉਹਨਾਂ ਦੇ ਨੌਜਵਾਨ ਵੀ ਉਹਨਾਂ ਦੀ ਸਾਥ ਦੇ ਰਹੇ ਆ। ਮੈਂ ਇੱਕੋ ਬੇਨਤੀ ਕਰਾਂਗਾ ਕਿ ਜਿੱਥੋਂ ਜਿੱਥੋਂ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ ਸੰਗਤਾਂ ਤੱਕ, ਇੱਥੇ ਸੇਵਾ ਕਰਨ ਲਈ ਆਓ। ਮਿੱਟੀ ਦੀ ਚਾਹੇ ਜਿੱਦਾਂ ਦੀ ਵੀ ਆਪ ਜੀ ਦੇ ਕੋਲੋਂ ਸੇਵਾ ਹੁੰਦੀ ਹੈ, ਸੇਵਾ ਕਰਨ ਲਈ ਆਓ। ਅਤੇ ਜਿਹੜਾ ਰਸਤੇ ਦੇ ਵਿੱਚ ਜਿਹੜੇ ਅਸੀਂ ਪਦਾਰਥ ਵਰਤਾ ਰਹੇ ਹਾਂ ਉਹ ਆਪਾਂ ਬੰਦ ਕਰ ਦਈਏ। 10-15 ਦਿਨ ਬਾਅਦ ਸਾਨੂੰ ਫੇਰ ਜਿਹੜੀ ਆ ਉਹ ਲੋੜ ਪੈਣੀ ਆ, ਅਸੀਂ ਫੇਰ ਉਹੀ ਜਿਹੜਾ ਇਕੱਤਰ ਕੀਤਾ ਪੈਸਾ ਆਪਣੇ ਪੰਜਾਬ ਲਈ ਵਰਤੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਟਾਈਮ ਜਿਵੇਂ ਕਿ ਭਾਈ ਪ੍ਰਦੀਪ ਸਿੰਘ ਜੀ ਨੇ ਦੱਸਿਆ ਜੀ, ਬਾਬਾ ਅਵਤਾਰ ਸਿੰਘ ਜੀ ਹਰ ਪੱਖੋਂ ਸੰਪੂਰਨ ਹੈ। ਜਿਵੇਂ ਕਿ ਉਹਨਾਂ ਨੇ ਦੇਖਿਆ ਵੀ ਜਿਹੜਾ ਬੰਨ ਲਗਾਇਆ ਜਾ ਰਿਹਾ, ਉਹ ਤਾਰ ਹੈ ਜਿਹੜੀ ਕਾਫੀ ਚੌੜੇ ਤਰੀਕੇ ਦੇ ਨਾਲ ਲਾਈ ਜਾ ਰਹੀ ਹੈ, ਔਰ ਬਾਬਾ ਜੀ ਵੱਲੋਂ ਦੱਸਿਆ ਗਿਆ ਵੀ ਇਹਨੂੰ ਛੋਟੇ ਛੋਟੇ ਤਰੀਕੇ ਦੇ ਨਾਲ ਲਗਾਇਆ ਜਾਓ। ਮੈਂ ਔਰ ਨੌਜਵਾਨ ਮੈਂ ਵੀਰ ਦਿਖਾਵਾਂਗਾ ਜਿਹੜੇ ਆਪਣੇ ਪਾਣੀ ਦੇ ਵਿੱਚ ਇਸ ਟਾਈਮ ਕਾਫੀ ਲੰਬੇ ਸਮੇਂ ਤੋਂ ਮੈਨੂੰ ਲੱਗਦਾ। ਵੀਰ, ਕੀ ਨਾਮ ਹੈ ਜੀ ਆਪਣਾ?
ਰਾਜਨਪ੍ਰੀਤ ਸਿੰਘ।
ਭਾਜੀ, ਡਰ ਨਹੀਂ ਲੱਗਦਾ ਤੁਹਾਨੂੰ?
ਨਹੀਂ ਜੀ ਨਹੀਂ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਤੁਸੀਂ ਦੇਖੋ ਵੀ ਪਾਣੀ ਦੇ ਵਿੱਚ ਵੜ ਕੇ ਵੀ ਚੜ੍ਹਦੀ ਕਲਾ ਜਿਹੜੀ ਹੈ ਕੌਣ ਕਰ ਸਕਦਾ ਹੈ? ਇੱਕ ਸਿੱਖ ਨੌਜਵਾਨ, ਪੰਜਾਬ ਦੇ ਨੌਜਵਾਨ ਹੈ ਜਿਹੜੇ ਸਿਰਫ ਜਜ਼ਬਾ ਉਹ ਗੁਰੂ ਨਾਨਕ ਦੇਵ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਹੀ ਬਖਸ਼ਿਆ। ਔਰ ਸਾਡੇ ਜਿਹੜੇ ਬਜ਼ੁਰਗ ਆ, ਤੁਸੀਂ ਉਹ ਵੀ ਦੇਖੋ। ਬਾਬਾ ਜੀ, ਕਿਵੇਂ ਲੱਗੀ ਹੋਈ ਸੇਵਾ ਜੀ?
ਸਾਨੂੰ ਤਾਂ ਬਹੁਤ ਵਧੀਆ ਲੱਗ ਰਹੀ ਹੈ ਤੇ
ਹੜ੍ਹਾਂ ਉੱਤੇ ਖੜੇ ਹੋ, ਪੈਰ ਨੰਗੇ ਹੈ, ਹੁਣ ਵੀ ਤੁਸੀਂ ਕਹਿੰਦੇ ਵੀ ਬਹੁਤ ਵਧੀਆ ਸੇਵਾ ਲੱਗ ਰਹੀ ਹੈ।
ਹਾਂਜੀ, ਬਹੁਤ ਵਧੀਆ ਜੀ।
ਇਹਦਾ ਕਾਰਨ ਕੀ ਹੈ ਜੀ?
ਕਾਰਨ ਇਹੋ ਹੀ ਜਿਹੜਾ ਤੁਸੀਂ ਪਹਿਲਾਂ ਦੱਸਿਆ, ਸਤਿਗੁਰੂ ਨਾਨਕ ਦੇਵ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਜੋ ਉਹਨਾਂ ਕੌਮ ਨੂੰ ਜਾਂ ਸਿੱਖ ਕੌਮ ਨੂੰ ਜਾਂ ਇਹ ਉਪਦੇਸ਼ ਦਿੱਤਾ, ਉਪਦੇਸ਼ ਲੰਗਰ ਦਾ ਅਤੇ ਆਹ ਸੇਵਾ ਕਰਨ ਦਾ, ਅਤੇ ਉਸੇ ਤਰ੍ਹਾਂ ਹੀ ਦਸਾਂ ਪਾਤਸ਼ਾਹਾਂ ਦੇ ਤੌਰ 'ਤੇ ਇਹ ਕੌਮ ਜਿਹੜੀ ਸਾਡੀ ਨਿਭਾ ਰਹੀ ਆ।
ਤੇ ਜਦੋਂ ਜਦੋਂ ਵੀ ਭਾਵੇਂ ਸਤਿਗੁਰੂ ਸੱਚੇ ਪਾਤਸ਼ਾਹ ਬੜੀ ਮੁਸ਼ਕਲ ਦੇ ਵਿੱਚ ਵੀ ਸਨ, ਤੇ ਇੱਥੋਂ ਜਦੋਂ ਅਨੰਦਪੁਰ ਸਾਹਿਬ ਤੋਂ ਤੁਰੇ ਸੀ ਤੇ ਸਾਬੋ ਕੀ ਤਲਵੰਡੀ ਤੱਕ, ਤੇ ਰਾਹ 'ਚ ਵੀ ਬੜਿਆਂ ਦੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪ ਕਸ਼ਟ 'ਚ ਸੀ ਤੇ ਉਹ ਲੋਕਾਂ ਦੀਆਂ ਮੁਸ਼ਕਲਾਂ ਕੱਟ ਰਹੇ ਸਨ। ਹਾਂਜੀ, ਤੇ ਜਿਹੜਾ ਉਪਦੇਸ਼ ਆ ਆਪਣੇ ਉਹਨਾਂ ਸ਼ਹੀਦ ਕਰਾ ਕੇ ਤੇ ਉਹਨਾਂ ਦੇ ਹੀ ਪੁੱਤ ਨੂੰ ਇਹ ਰਾਜ ਦੇਣ ਡਿਆ ਸੀ ਸਤਿਗੁਰੂ ਸੱਚੇ ਪਾਤਸ਼ਾਹ ਔਰੰਗਜ਼ੇਬ ਦੇ ਮੁੰਡੇ ਨੂੰ। ਉਹਨਾਂ ਨੂੰ ਕਸ਼ਟ ਨਹੀਂ ਲੱਗਾ। ਅਸੀਂ ਉਹਨਾਂ ਦੇ ਆ ਉਹ ਹਾਂਜੀ, ਤੇ ਉਹਨਾਂ ਦੇ ਉਪਦੇਸ਼ ਦੁਆਰਾ
ਮਤਲਬ ਆਪ ਆਪਾਂ ਲਿਬੜੇ ਤਿਬੜੇ ਭੁੱਖੇ ਰਹਿ ਸਕੀਏ, ਪਰ ਲੇਕਿਨ ਜਿਹੜੇ ਲੋਕ ਜਿਹੜੇ ਹੋਰ ਡੁੱਬਣ ਤੋਂ ਬਚਾਉਣ ਵਾਸਤੇ ਜਿਹੜੇ ਸਾਡੇ ਸਿੱਖ ਨੌਜਵਾਨ ਹੈ ਜਾਂ ਬਾਬਾ ਜੀ ਵੱਲੋਂ ਸੇਵਾ ਦਿੱਤੀ ਜਾ ਰਹੀ ਹੈ, ਮੂਹਰੇ, ਸਭ ਤੋਂ ਮੂਹਰੇ, ਫੌਜ ਤੋਂ ਵੀ ਮੂਹਰੇ ਹੈ।
ਹਾਂਜੀ।
ਜੀ।
ਹਾਂਜੀ, ਸਭ ਤੋਂ ਮੂਹਰੇ ਜੀ।
ਤੇ ਇਸ ਟਾਈਮ ਤੁਸੀਂ ਦੇਖ ਰਹੇ ਹੋ ਅਸੀਂ ਘੋਨੇਵਾਲ ਦੇ ਉਹ ਲਾਸਟ ਤੁਹਾਨੂੰ ਪੜਾਅ ਦਿਖਾਇਆ ਹੈ ਅੱਜ ਜੀ ਸਟਾਰ ਟੀਮ ਵੱਲੋਂ ਲਾਈਵ ਤੁਸੀਂ ਦੇਖ ਰਹੇ ਹੋ, ਜਿਹੜਾ ਕਿ ਰਾਵੀ ਦਰਿਆ ਦਾ ਜਿਹੜਾ ਇਸ ਜਿਹੜਾ ਰਸਤਾ ਟੁੱਟਣ ਕਾਰਨ ਕੇ ਹੀ ਜਿਹੜਾ ਪੂਰਾ ਗੁਰਦਾਸਪੁਰ ਜਿਹੜਾ ਇਲਾਕਾ ਸੀ, ਡੇਰਾ ਬਾਬਾ ਨਾਨਕ ਹੈ, ਉਹ ਜਿਹੜਾ ਡੁੱਬਣ ਦੇ ਕਗਾਰ ਤੇ ਸੀ, ਇਹ ਕਾਰਨ ਹੈ। ਲੇਕਿਨ ਫਿਰ ਵੀ ਉਹਦੇ ਨੌਜਵਾਨ, ਸਿੱਖ ਨੌਜਵਾਨ, ਬਾਬਾ ਜੀ ਹੋਣੀ, ਬਾਬਾ ਸਤਨਾਮ ਸਿੰਘ ਜੀ ਜਿਹੜੇ ਅਨੰਦਪੁਰ ਸਾਹਿਬ ਵਾਲੇ, ਉਹਨਾਂ ਦੀ ਕਾਰ ਸੇਵਾ ਜਿਹੜੀ ਨੌਜਵਾਨ ਲੱਗੇ ਹੋਏ ਆ। ਮਾਲਕ ਕਿਰਪਾ ਕਰੇ ਸਾਰੇ ਨੌਜਵਾਨਾਂ ਦੇ ਉੱਤੇ ਮਿਹਰ ਭਰੇ ਹੱਥ ਆਪਣੇ ਤੇ ਰੱਖ ਕੇ ਬਹੁਤ ਜਲਦ ਹੀ ਜਿਹੜਾ ਇਹ ਜਿਹੜੀ ਫਤਿਹ ਹੈ ਪਾਣ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।